ਹਲ ਮੇਰੇ ਤੋਂ ਕਿੱਦਾਂ ਫਿਰ, ਤੇ ਮੈਂ ਆਇਆ ਹੁਣ ਥੋੜਾ ਬਾਹਰ ਘੁੰਮਣ ਫਿਰਨ, ਤੇ ਘੁੰਮਣ ਫਿਰਨ ਨਾਲ ਥੋੜਾ ਉੱਠਿਆ ਹਾਂ ਹੁਣੇ ਹੁਣੇ, ਤੇ ਮੈਂ ਸੋਚਿਆ ਚਲੋ ਵਾਰਮ ਅਪ ਹੀ ਕਰ ਆਈਏ, ਤੇ ਵਾਰਮ ਅਪ ਕਰਨ ਜਾ ਰਿਹਾ। ਥੋੜਾ ਡੰਡ ਡੁੰਡ ਮਾਰਨ ਚੱਲੇ ਆ, ਕਿਉਂਕਿ ਦੋ ਦਿਨ ਹੋ ਗਏ ਉਂਝ ਹੀ ਤੁਰਦਾ ਫਿਰਦਾ ਪਿਆ। ਤੇ ਐਤਕੀ ਹੁਣ ਮੰਮੀ ਨੂੰ ਲਿਆਉਂਦਾ ਵਾ ਨਾਲ ਕਿ ਲਾਗੇ ਖਲੋ ਤੁਸੀਂ ਵੀ ਤੇ ਮੈਨੂੰ ਵੇਖੋ ਡੰਡ ਕਿਸ ਤਰ੍ਹਾਂ ਮਾਰੀ ਦੇ। ਤੁਹਾਡਾ ਵੀਰ ਕਰਨ ਲੱਗਾ ਹੁਣ ਵਾਰਮ ਅਪ, ਠੀਕ ਹੈ। ਟੋਟਲ ਡੰਡ ਲਾਏ ਆ, ਪਰ ਹੁਣ ਚੱਲਾਂ ਥੋੜਾ ਅੰਦਰ, ਤੇ ਅੰਦਰ ਥੋੜਾ ਲੈਨੇ ਆਪਣਾ ਫਰੂਟ ਵਗੈਰਾ ਜਿਹੜਾ ਕੱਲ੍ਹ ਲਿਆਉਂਦਾ ਦਾ ਸੀ, ਤੇ ਮੰਮੀ ਨੂੰ ਦੋਨਾਂ ਕੱਟਣ ਤੇ ਤੇ ਉਹ ਖਾਣਾ। ਮਾਮੀ ਨੇ ਹੁਣ ਪਾਤੀ ਆ ਇਹਨੂੰ ਆਪਣੀ ਪਰਾਲੀ ਖਾਣ ਲਈ, ਤੇ ਉਹ ਜਿਹੜੀ ਖਾਂਦੀ ਹੈ, ਤੇ ਉਹਨੂੰ ਕਰਤਾ ਵੱਖਰਾ ਤੇ ਉਹਦਾ ਛੁਟਕਾਰਾ ਕਰਤਾ ਵਾ। ਤੇ ਆ ਤੇ ਉਹ ਜਿਹੜੀਆਂ ਬੱਕਰੀਆਂ ਸੋਹਣੀ ਸੋਹਣੀ ਚਾਰਾ ਖਾਂਦੀ ਵੀ ਉਹ ਵੀ। ਤੇ ਆਪਣਾ ਹੁਣ ਮੈਂ ਫਰੂਟ ਫਰਾਟ ਖਾ ਕੇ ਤੇ ਥੋੜਾ ਮੂੰਹ ਮੱਥ ਧੋ ਕੇ ਹੋ ਗਿਆ ਫਰੈਸ਼, ਤੇ ਅੰਦਰ ਧਰੀ ਪਈ ਹੈ ਥੋੜੀ ਚਾਹ, ਤੇ ਉਹ ਪੀਣਾ ਵਾ। ਤੇ ਉਸ ਤੋਂ ਬਾਅਦ ਮੰਮੀ ਨੇ ਵੀ ਤਿਆਰੀ ਚਾਲੂ ਕਰ ਦੇਣੀ ਆਪਣੀ ਜਾਣ ਦੀ, ਤੇ ਸਮਾਨ ਸਮੂਨ ਕਰਨਾ ਵਾ ਪੈਕ, ਕਿਉਂਕਿ ਅੱਜ ਅਸੀਂ ਅੰਮ੍ਰਿਤਸਰ ਨਿਕਲ ਜਾਣਾ ਵਾ। ਮਾਮੀ ਨੇ ਚਾਹ ਦੀ ਕਰਤੀ ਤਿਆਰੀ, ਹੁਣ ਰੋਟੀ ਦੀ ਤਿਆਰੀ ਚੱਲਣ ਦੀ। ਮੈਂ ਪੀਣਾ ਹਾਂ ਚਾਹ ਤੇ ਵਿੱਚ ਡੁੱਬ ਕੇ ਬਿਸਕੁਟ। ਤੇ ਹੁਣ ਐਂ ਹੀ ਖਾਣੇ ਪੈਣੇ ਆ, ਤੇ ਖਾ ਕੇ ਨਾਲ ਟੇਸਟ ਵਧੀਆ, ਮਿੱਠਾ ਵੱਧ ਗਿਆ ਚਾਹ 'ਚ। ਮੰਮੀ ਹੁਣ ਕਰਨ ਲੱਗੀ ਬੈਗ ਦੀ ਤਿਆਰੀ ਤੇ ਸਮਾਨ ਸਮੂਨ ਸਾਂਭਣ ਦੀ ਹੈ, ਤੇ ਮਾਮਾ ਜੀ ਇੱਧਰ ਲੱਗੇ ਆਪਣੇ ਕੰਮ, ਤੇ ਮੈਂ ਆਪਣਾ ਕਰਨ ਲੱਗਾ ਆਈਫੋਨ ਚਾਰਜ, ਤੇ ਚਾਰਜ ਕਰਕੇ ਆਹ ਫੋਨ ਵੈਸੇ ਚਾਰਜ ਹੈ ਪੂਰਾ, ਤੇ ਆਪਣਾ ਇਹ ਤੋਂ। ਤੇ ਆਪਣੀ ਮਾਮੀ ਲੱਗੀ ਦੀ ਢੋਡੇ ਬਣਾਉਣ ਤੇ, ਢੋਡੇ ਕਿਉਂਕਿ ਜਾਣਾ ਸੀ, ਤੇ ਮਾਮੀ ਕਹਿੰਦੀ ਕਿ ਲੈ ਹੀ ਜਾਓ ਨਾਲ। ਤੇ ਮਾਮੀ ਦੇ ਹੱਥ ਦਾ ਢੋਡਾ ਲਗਭਗ ਕਿਲੋ ਕਿਲੋ ਦਾ ਢੋਡਾ ਮੈਂ ਦਿਖਾਉਣਾ ਤੁਹਾਨੂੰ, ਆਹ ਚੈੱਕ ਕਰੋ, ਤਾਇਆ ਤਾਇਆ ਪੱਕਦਾ ਨਾ ਗਰਮ ਗਰਮ। ਮਾਮੀ ਲਗਾ ਹੱਥ ਸੜ ਜੂਗਾ ਮੇਰਾ, ਚੈੱਕ ਕਰੋ ਮਿੱਤਰੋ ਢੋਡਾ, ਇੱਕ ਖਾਦੇ ਢਿੱਡ ਭਰ ਜਾਂਦਾ ਤੇ ਅੱਗ ਤੇ ਵੈਸੇ ਬੜਾ ਸਵਾਦ ਬਣਦਾ। ਬੈਗ ਬੂਗ ਦੀ ਤਿਆਰੀ ਹੋ ਗਈ, ਮੰਮੀ ਵੀ ਤਿਆਰ, ਇੱਧਰੋਂ ਮੈਂ ਵੀ ਤਿਆਰ, ਰੋਟੀ ਪਾਣੀ ਖਾ ਲਿਆ ਤੇ ਹੁਣ ਨਿਕਲਣ ਲੱਗੇ ਆ ਤੇ ਕੱਢਦੇ ਆ ਗੱਡੀ ਬਾਹਰ। ਮਿੱਤਰੋ ਅਸੀਂ ਚੱਲੇ ਆ ਹੁਣ, ਤੇ ਪਿੱਛੇ ਮਾਮੀ ਤੇ ਮੰਮੀ ਰੋਂਦੇ ਆ, ਤੇ ਬੈਗ ਅੱਗੇ ਜ਼ਿਆਦਾ ਹੋ ਗਿਆ ਵਾ ਤੇ ਪਿੱਛੇ ਵੀ ਬੈਗ ਜ਼ਿਆਦਾ, ਤੇ ਨਿਕਲਦੇ ਆ ਹੁਣ, Tour ਚਾਲੂ ਆ। ਲਖਨਪੁਰ ਦੇ ਫੇਮਸ ਏਰੀਆ ਤੇ ਅਸੀਂ ਪਹੁੰਚ ਚੁੱਕੇ ਆ, ਤੇ ਅਸੀਂ ਪਾਉਣ ਲੱਗੇ ਹਾਂ ਗੱਡੀ ਘਰ, ਤੇ ਮੰਮੀ ਕਹਿੰਦੀ ਇੱਥੋਂ ਦੇ ਦਹੀਂ ਭੱਲੇ ਬੜੇ ਫੇਮਸ ਆ। ਹੁਣ ਅਸੀਂ ਆ ਗਏ ਇੱਥੇ ਦੁਕਾਨ ਤੇ ਦਹੀਂ ਭੱਲੇ ਖਾਣ, ਤੇ ਮੰਮੀ ਕਰਨ ਦੀ ਹੈ ਥੋੜੀ ਦੇਰ ਲਈ ਰੈਸਟ, ਤੇ ਆਪਣੀ ਗੱਡੀ ਵੀ ਥੋੜੀ ਦੇਰ ਲਈ ਬੰਦ ਕਰਤੀ ਆ, ਤੇ ਆਪਣੇ ਤਿਆਰ ਹੁੰਦੇ ਪਏ ਉੱਧਰ ਦਹੀਂ ਭੱਲੇ। ਦਹੀਂ ਭੱਲੇ ਤਿਆਰ ਹੁੰਦੇ ਤੱਕ ਮੈਂ ਕਰਦਾ ਮੈਂ ਇੱਥੇ ਵੇਟ, ਤੇ ਪਾਉਣੀ ਆ ਗੱਡੀ ਘਰ ਨੂੰ। ਲਗਭਗ ਦੋ ਘੰਟਿਆਂ ਬਾਅਦ ਅਸੀਂ ਇੱਥੇ ਪਹੁੰਚੇ ਆ। ਪਹਾੜੀ ਏਰੀਆ ਸਾਰਾ ਛੱਡ ਆਏ ਪਿੱਛੇ, ਹੁਣ ਗੱਡੀ ਟੁਰਦੀ ਪੰਜਾਬ ਨੂੰ ਪਾ ਦੇਣੀ ਆਪਾਂ, ਇੱਧਰੋਂ ਰਸਤਾ ਪੰਜਾਬ ਨੂੰ ਚਾਲੂ ਆ, ਤੇ ਵੇਖੋ ਕਿੰਨੇ ਘੰਟੇ ਲੱਗਦੇ ਹੁਣ। ਫਾਈਨਲੀ ਆਪਣੇ ਜਿਹੜੇ ਦਹੀਂ ਭੱਲੇ ਆ ਗਏ ਆ, ਮੇਰੇ ਆਏ ਆ ਗਿੱਲੇ ਤੇ ਮੰਮੀ ਨੇ ਮੰਗਵਾਏ ਸੁੱਕੇ ਆਪਣੇ।
ਘੈਂਟ ਕਾਫੀ। ਇਹਨਾਂ ਨੂੰ ਖਾਣਾ ਵਾ ਤੇ ਵੇਖਦਾ ਟੇਸਟ ਕਿਵੇਂ ਦਾ ਹੈਗਾ ਹੁਣ। ਟੇਸਟ ਤੇ ਕਾਫੀ ਲਾਜਵਾਬ ਸੀ, ਖਾਦਾ ਵਾ, ਢਿੱਡ ਭਰ ਗਿਆ ਵਾ। ਤੇ ਹੁਣ ਥੋੜਾ ਲੈਮਨ ਸੋਡਾ ਦਿਖਿਆ ਸੀ ਤੇ ਉਹ ਕਰਾਉਣ ਲੱਗਾ, ਤੇ ਇੱਕ ਗਲਾਸ ਲਗਭਗ ਉਹ ਕਰਾ ਲੈਣਾ ਆਪਾਂ। ਭਾਜੀ ਹੁਣੀ ਤਿਆਰ ਕਰਨ ਲੱਗੇ ਆ। ਤੇ ਨਾਲ ਜਿਹੜਾ ਮੈਂ ਸੌਦਾ ਕੋਈ ਬਿਸਕੁਟ ਵੀ ਲੈ ਲਈਏ, ਰਸਤੇ ਜਾਂਦੇ ਤੇ ਖਾਵਾਂਗੇ। ਤੇ ਹੁਣ ਵੇਖਦਾ ਕਿਹੜਾ ਲੈਣਾ ਇਹਨਾਂ ਚੋਂ। ਇੱਕ ਇਹ ਤੇ ਚਲੋ ਖਾਂਦੇ ਰਹੀਦਾ, ਇੱਕ ਓਰੀਓ ਲੈ ਲੈਣੇ, ਇੱਕ ਆਹ ਵਾਲਾ ਲੈ ਲੈਣੇ, ਤੇ ਦੋ ਲੈ ਲਏ ਆ। ਦੋ ਲਿੱਤੇ ਆ ਬਿਸਕੁਟ ਪੰਜ ਪੰਜ ਰੁਪਈਏ ਵਾਲੇ। ਮੈਂ ਕਿਹਾ ਚਲੋ ਪੈਸੇ ਕੀ ਲੈਣੇ। ਤੇ ਇੱਕ ਦਸ ਵਾਲਾ ਓਰੀਓ। ਆਪਣਾ ਲੈਮਨ ਵੀ ਦੇ ਦਿੱਤਾ ਉਹਨਾਂ ਨੇ ਤਿਆਰ ਕਰਕੇ, ਤੇ ਹੁਣ ਇਹਨਾਂ ਨੂੰ ਵੀ ਪੀਣਾ। ਪੀ ਕੇ ਥੋੜਾ ਫਰੈਸ਼ ਹੋ ਗਏ, ਤੋਰਦੇ ਆਂ ਗੱਡੀ ਹੁਣ। ਇਸ ਟਾਈਮ ਅਸੀਂ ਬਟਾਲਾ ਦੇ ਤੇਰਾਂ ਕਿਲੋਮੀਟਰ ਪਿੱਛੇ ਹਾਂ ਹਲੇ, ਤੇ ਬਟਾਲਾ ਕ੍ਰੋਸ ਕਰਨ ਹੀ ਵਾਲੇ ਆ। ਤੇ ਲਗਭਗ ਦਸ ਕੁ ਵਜੇ ਨਾਲ ਤੁਰੇ ਹਾਂ, ਤੇ ਦਸ ਬਾਰਾਂ ਕੁ ਵਜੇ ਤੱਕ ਅਸੀਂ ਲਖਨਪੁਰ ਕ੍ਰੋਸ ਕਰ ਲਿਆ ਸੀ। ਬਾਰਾਂ ਤੋਂ ਲੈ ਕੇ ਹੁਣ ਤੱਕ ਇੱਕ ਕੁ ਵਜੇ ਤੱਕ ਆਪਾਂ ਇੱਕ ਡੇਢ ਵਜੇ ਗੁਰਦਾਸਪੁਰ ਕ੍ਰੋਸ ਕਰ ਲਿਆ ਸੀ। ਹੁਣ ਇਸ ਟਾਈਮ ਬਟਾਲਾ ਲਾਗੇ ਖੜਾ ਵਾਂ, ਤੇ ਬਟਾਲਾ ਲਾਗੇ ਲਗਭਗ ਡੇਢ ਵੱਜ ਗਏ, ਡੇਢ ਦੋ ਵੱਜਣ ਵਾਲੇ ਆ ਮੇਬੀ। ਤੇ ਹੁਣ ਆਪਾਂ ਪਹੁੰਚਣ ਵਾਲੇ ਆ। ਤੇ ਥੋੜਾ ਮੰਮੀ ਨੂੰ ਦਵਾਨ ਆ ਸਾਹ, ਬੈਗ ਚੈੱਕ ਕਰ ਸਕਦੇ ਕਿਵੇਂ ਲੱਦੇ ਆ। ਤੇ ਹੁਣ ਵਾਪਸੀ ਕਰਨ ਲੱਗੇ ਘਰ ਦੇ। ਸੜਕਾਂ ਸਾਫ਼ ਆ, ਹਾਈਵੇ ਆ ਪੂਰਾ, ਗੱਡੀਆਂ ਐ ਸੱਤਰ ਅੱਸੀ ਨੱਬੇ ਸੌ ਤੇ ਜਾਂਦੀਆਂ ਪਈਆਂ, ਤੇ ਆਪਣੀ ਵੀ ਅੱਸੀ ਨੱਬੇ ਸੌ ਉੜਦੀ ਆਉਂਦੀ ਬਸ। ਲਓ ਵੀ ਮਿੱਤਰੋ, ਵਾਪਸੀ ਆਉਂਦੇ ਸਮੇਂ ਤੇ ਪਿਆਸ ਲੱਗ ਗਈ, ਹੁਣ ਰੋਹ ਪੀਣ ਲੱਗੇ ਆ। ਤੇ ਗੱਡੀਆਂ ਚੈੱਕ ਕਰੋ ਕਿੱਡੀ ਸਪੀਡ 'ਚ ਜਾਂਦੀ ਆ। ਰੋਹ ਦੇ ਦੋ ਗਲਾਸ ਦਾ ਆਰਡਰ ਦੇ ਦਿੱਤਾ ਵਾ, ਤੇ ਹਲੇ ਬਣਾਉਂਦੇ ਵੇ ਭਾਜੀ, ਤੇ ਦੋ ਕੁ ਮਿੰਟ ਲੱਗ ਜਾਣਗੇ ਇਹਨੂੰ। ਉਹ ਬਾਬੇ ਰੋਹ ਦੇ ਦੇਤੀ ਭਾਜੀ ਹੁਣਾਂ ਨੇ ਠੰਡੀ ਠੰਡੀ, ਤੈਨੂੰ ਹੁਣ ਪੀ ਕੇ ਨਿਕਲਦੇ ਆ। ਘੈਂਟ ਹੈ ਵੈ। ਓਕੇ, ਫਾਈਨਲੀ ਮਿੱਤਰੋ ਅਸੀਂ ਘਰ ਗਏ ਆ ਪਹੁੰਚ, ਤੇ ਪੂਰੇ ਤਿੰਨ ਵਜੇ ਪੰਜ ਮਿੰਟ ਘੱਟ ਆ ਤੇ ਪਹੁੰਚ ਗਿਆ। ਸਾਡਾ ਤੇਰਾ ਕੁੱਕੜ, ਮੰਮੀ ਲਾਡ ਕਰਦੀ ਵੀ ਇਹਨੂੰ ਹੁਣ, ਤੇ ਕਹਿੰਦਾ ਮੈਂ ਬਾਹਰ ਆਉਣਾ, ਤੇ ਉਹਨੇ ਗੁੱਗੀ ਪੱਪੀ। ਤੇ ਡੈਡੀ ਨੇ ਚਾਹ ਬਣਾਤੀ ਆ ਹੁਣ, ਤੇ ਮੰਮੀ ਕਰਨ ਦੀ ਆ ਪਿੰਡ ਵਾਲੀ ਮਾਮੀ ਨਾਲ ਗੱਲ, ਦੱਸਣ ਦੀ ਅਸੀਂ ਪਹੁੰਚ ਗਏ ਆ।
ਭਾਬੀ ਬੈਸ ਹੋਈ ਤੂੰ ਰੱਖੂ ਨਾ ਮੇਰੇ ਚੋਲ ਕੋਈ ਆਊਗਾ ਮੈਂ ਚੋਲ।
ਤੇ ਇਹ ਚਾਹ ਪੀਣ ਲੱਗੇ ਆ। ਨੂਰ ਨਾਲ ਗਿਆ ਹਾਂ ਥੋੜੀ ਦੇਰ ਲਈ ਕੰਮ, ਤੇ ਹੁਣ ਮੈਂ ਆਇਆ ਥੋੜਾ ਫਾਸਟ ਫੂਡ ਵਾਲੀ ਦੁਕਾਨ ਤੇ, ਭੁੱਖ ਲੱਗੀ ਤੇ ਦੋ ਮਲਾਈ ਰੋਲ ਦੀ ਪਲੇਟ ਪੈਕ ਕਰਵਾਈ ਆ, ਤੇ ਵੀਰ ਕਰਨ ਦਿਆ ਵਾ। ਆਪਣੇ ਮਲਾਈ ਰੋਲ ਦੀ ਪਲੇਟ ਆ ਗਈ ਆ, ਤੇ ਹੁਣ ਟੇਸਟ ਵੇਖਦੇ ਆ ਕਿਵੇਂ ਦਾ ਹੈਗਾ। ਵਾਕਈ ਬਹੁਤ ਟੇਸਟੀ, ਐਕਸਾਈਟਡ ਹੈਗਾ ਮੈਂ। ਘਰੇ ਮੈਂ ਆਇਆ ਹਾਂ ਮਿੱਤਰੋ, ਤੇ ਲ- ਮੰਮੀ ਡੈਡੀ ਲੱਗੇ ਕੱਪੜੇ ਧੋਣ ਤੇ ਸਾਰੀ ਸਫਾਈ ਚੱਲਣ ਦੀ ਹੁਣ, ਪੂਰੇ ਕੱਪੜੇ ਚੱਲਣ ਦੇ ਜਿਹੜੇ ਖੋਲੇ ਸੀ ਆਪਾਂ ਸਾਰੇ। ਤੇ ਆਹੋ ਜੀ ਕੀ ਸਫਾਈ ਤੋਂ ਹੁਣ ਤੰਗ ਹੋ ਕੇ ਚੱਲਾਂ ਮੈਂ ਕੋਠੇ ਤੇ। ਚਲੋ ਖਲਾਰਾ ਖਲੂਰਾ ਪਿਆ, ਆਪਾਂ ਕੋਠੇ ਜਾ ਕੇ ਇੰਜੋਇਮੈਂਟ ਕਰਦੇ ਥੋੜ੍ਹੀ ਦੇਰ।